ਗੁਰਦਾਸਪੁਰ ਦੇ ਵਿੱਚ ਕਾਂਗਰਸੀ ਵਰਕਰਾਂ ਨੇ ਰੋਸ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨਕਾਰੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਖਿਲਾਫ ਅਮਿਤ ਸ਼ਾਹ ਦੇ ਵੱਲੋਂ ਕੀਤੀ ਗਈ ਟਿੱਪਣੀ ਤੋਂ ਨਾਰਾਜ਼ ਸਨ। ਕਾਂਗਰਸੀ ਆਗੂਆਂ ਦਾ ਕਹਿਣਾ ਹੈ ਕਿ ਗ੍ਰਹਿ ਮੰਤਰੀ ਆਪਣੀ ਟਿੱਪਣੀ ਦੇ ਲਈ ਮੁਆਫੀ ਮੰਗਣ ਜਾਂ ਫਿਰ ਆਪਣੇ ਅਹੁਦੇ ਤੋਂ ਅਸਤੀਫਾ ਦੇਣ।
ਅੱਜ ਜੋ ਵੀ ਰੋਡ ਸ਼ੋਅ ਕੀਤਾ ਗਿਆ, ਰੋਡ ਮਾਰਚ, ਇਹ ਆਪਾਂ ਅਮਿਤ ਸ਼ਾਹ ਦੇ ਵਿਰੁੱਧ ਕੀਤਾ ਗਿਆ ਆ। ਜੋ ਉਸਨੇ ਗਲਤ ਟਿੱਪਣੀ ਕੀਤੀ ਹੈਗੀ ਆ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਰੁੱਧ, ਉਹਨੂੰ ਇਹ ਟਿੱਪਣੀ ਨਹੀਂ ਕਰਨੀ ਚਾਹੀਦੀ ਕਿ ਅਸੀਂ ਇੰਨੇ ਵਾਰੀ ਰੱਬ ਦਾ ਨਾਂ ਲਈਏ ਤੇ ਰੱਬ ਨੂੰ ਪਾਇਆ ਜਾ ਸਕਦਾ। ਉਸਨੇ ਜੋ ਵੀ ਟਿੱਪਣੀ ਕੀਤੀ ਹੈਗੀ ਆ, ਉਹਦੀ ਮਾਫੀ ਮੰਗੀ ਜਾਵੇ, ਨਹੀਂ ਤੇ ਆਪਣਾ ਅਹੁਦਾ ਛੱਡੇ। ਜੈ ਭੀਮ, ਜੈ ਸੰਵਿਧਾਨ।
ਅੱਜ ਰੋਸ ਪ੍ਰਗਟ ਅਹਿਮਦ ਸ਼ਾਹ ਦੇ ਜੋ ਲਫ਼ਜ਼ ਸਭ ਲੋਕ ਸਭਾ ਦੇ ਬੋਲੇ ਨੇ ਮ- ਭੀਮ ਰਾਵ ਅੰਬ- ਅੰਬੇਦਕਰ ਦੇ ਬਰਖਲਾਫ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ ਜੋ ਬੋਲਦੇ ਹੋ, ਜੇ ਤੁਸੀਂ ਤੇ ਪਰਮਾਤਮਾ ਨਾ ਲਵੋ ਤੇ ਤੁਸੀਂ ਸਵਰਗਾਂ 'ਚ ਜਾਓਗੇ। ਇਹਨਾਂ ਨੇ ਸੰਵਿਧਾਨ ਦਾ ਮਜ਼ਾਕ ਆ। ਜਿਹੜਾ ਸੰਵਿਧਾਨ, ਜਿਹਦੇ ਸੰਵਿਧਾਨ ਤੇ ਬੈਠੇ ਦੇ ਆ, ਕੁਰਸੀ ਤੇ ਬੈਠੇ ਦੇ ਆ, ਉੱਥੇ ਬਿਆਨਬਾਜ਼ੀ ਪੁੱਠੀਆਂ ਦੇ ਕੇ ਤੇ ਗਲਤ ਕੰਮ ਕਰੇ ਕਰਦੇ ਆ। ਜਾਂ ਤੇ ਉਹਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ, ਅਸਤੀਫਾ ਨਹੀਂ ਦੇਣਾ ਤਾਂ ਮਾਫੀ ਮੰਗਣੀ ਚਾਹੀਦੀ ਹੈ। ਜੈ ਭੀਮ, ਜੈ ਸੰਵਿਧਾਨ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੱਢਿਆ ਗਿਆ, ਇਹ ਜੋ ਅਮਿਤ ਸ਼ਾਹ ਨੇ ਬਾਬਾ ਅੰਬੇਦਕਰ ਦੇ ਖਿਲਾਫ ਜਿਹੜੇ ਬਿਆਨ ਦਿੱਤੇ, ਉਸ ਸੰਬੰਧ ਚ ਕੱਢਿਆ ਗਿਆ ਔਰ ਜਿਹੜਾ ਵੀ ਇਹਨਾਂ ਬਿਆਨ ਦਿੱਤੇ ਨੇ, ਉਹਦੀ ਸ਼ਬਦ ਸਾਰੇ ਨਿਖੇਧੀ ਕਰਦੇ ਆ। ਅੱਜ ਰੋਸ ਪ੍ਰਦਰਸ਼ਨ ਦਰਾਂਗਲਾ ਬਲਾਕ ਚ ਇਹੋ ਕੱਢਿਆ ਗਿਆ ਵੀ ਇਸ ਨੇ ਜੋ ਵੀ ਕੀਤਾ, ਜਾਂ ਤੇ ਆਪਣਾ ਅਸਤੀਫਾ ਦੇ ਕੇ ਆਪਣਾ ਅਹੁਦਾ ਵਾਪਸ ਲਵੇ, ਜੇ ਨਹੀਂ ਤੇ ਜਾਂ ਸਾਰਿਆਂ ਕੋਲ ਮਾਫੀ ਮੰਗੇ।